ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। kank ਜਾਂ ਕੋਈ ਵੀ ਫਸਲ ਹੈਗੀ ਹੈ ਤੇ ਉਹਦੇ ਵਿੱਚ ਸਾਡਾ ਮਕਸਦ ਇਹੀ ਹੁੰਦਾ ਕਿ ਝਾੜ ਵੱਧ ਆਵੇ, ਰੋਗ ਰਹਿਤ ਫਸਲ ਪੈਦਾ ਹੋਵੇ, ਅਤੇ ਸਭ ਤੋਂ ਵੱਡਾ ਰੋਲ ਇਹਦੇ ਵਿੱਚ ਬੀਜ ਦਾ ਹੈ। ਜੇ ਬੀਜ ਚੰਗਾ ਹੋਏਗਾ ਤਾਂ ਸਭ ਕੁਝ ਚੰਗਾ ਹੋ ਜਾਂਦਾ। ਹੁਣ kank ਦੇ ਵਿੱਚ ਕਿਸਾਨ ਸਾਥੀ ਆਪਣੇ ਘਰ ਦਾ ਬੀਜ ਰੱਖਦੇ ਹੈ, ਜਿਹੜੇ ਨਹੀਂ ਰੱਖਦੇ ਉਹਨਾਂ ਨੂੰ ਬੇਨਤੀ ਕਰਾਂਗੇ ਆਪਦਾ ਘਰ ਦਾ ਬੀਜ ਰੱਖੋ, ਕਿਉਂਕਿ ਯਾਰ ਇਹ ਗੱਲ ਹੈ, ਹੁਣ ਮੈਂ ਆਪਣੇ ਖੇਤ ਲਈ ਕੀ ਕਰਦਾ, ਮੰਨ ਲਓ ਕਿ ਮੈਂ 327 ਦਾ ਬੀਜ ਰੱਖਣਾ, ਆਪਾਂ 1 ਕਿੱਲੇ ਦਾ ਬੀਜ ਲਿਆਂਦਾ, ਉਹ ਲਿਆ ਕੇ ਇੱਕ ਪਾਸੇ ਬੀਜ ਲਿਆ। ਇੱਕ ਤਾਂ ਆਪਾਂ ਨੂੰ ਇਸ ਸਾਲ ਪਤਾ ਲੱਗ ਗਿਆ ਵੀ ਕਿੱਲੇ 'ਚ ਕੋਈ ਰਲਾ ਤਾਂ ਨਹੀਂ ਹੈਗਾ, ਬੀਜ ਚੰਗਾ ਹੈ। ਜੇ ਬੀਜ ਚੰਗਾ ਹੈ, ਵਧੀਆ ਹੈਗਾ, ਤਾਂ ਅਗਲੇ ਸਾਲ ਆਪਾਂ ਉਸੇ ਕਿੱਲੇ 'ਚ ਬੀਜ ਰੱਖ ਲੈਂਦੇ ਹਾਂ, ਸਮਝ ਗਏ ਨਾ? ਕਿਉਂਕਿ ਮੈਂ ਵੀ ਕਿਸੇ ਦੂਜੇ ਦੇ ਸਿਰ 'ਤੇ ਜਾਵਾਂ, ਪਤਾ ਨਹੀਂ ਬੀਜ ਕੀ ਹੋਊ ਕੀ ਨਾ ਹੋਊ, ਮੈਂ ਸਾਰਾ ਖੇਤ ਥੋੜ੍ਹੇ ਪਿੱਛੇ ਖਰਾਬ ਕਰਨਾ ਹੈ। ਤਾਂ ਬੀਜ ਆਪਦੇ ਖੇਤ ਦੇ ਵਿੱਚੋਂ ਬਣਾਉਣਾ ਚਾਹੀਦਾ, ਤਾਂ ਹੀ ਤੁਹਾਡਾ ਝਾੜ ਵੱਧ ਆਏਗਾ ਅਤੇ ਤੁਹਾਨੂੰ ਭਰੋਸਾ ਹੋਏਗਾ ਕਿ ਮੇਰੇ ਖੇਤ 'ਚ ਮੈਂ ਕੀ ਬੀਜਣ ਜਾ ਰਿਹਾ। ਤਾਂ ਇਹਦੇ ਕਰਕੇ ਕੁਝ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਪਏਗਾ। ਹੁਣ ਟਾਈਮ ਹੈ ਕਿ ਇਸ ਟਾਈਮ 'ਤੇ ਤੁਸੀਂ ਆਪਣੀ ਜਿਹੜੀ kank ਦੇ ਵਿੱਚ ਕੀ ਕੀ ਕੰਮ ਕਰਨਾ, ਉਹਦੇ ਸੰਬੰਧੀ ਮੈਂ ਗੱਲ ਕਰਦਾ। ਜਿਹੜੀਆਂ ਗੱਲਾਂ ਮੈਂ ਅੱਗੇ ਕਰਨ ਜਾ ਰਿਹਾ, ਸਾਰੇ ਖੇਤਾਂ ਦੇ ਉੱਪਰ ਇਹ ਕੰਮ ਨਹੀਂ ਕਰਨਾ। ਜਿਹੜੇ ਕਿੱਲੇ ਦੇ ਵਿੱਚੋਂ ਤੁਸੀਂ ਬੀਜ ਬਣਾ ਕੇ ਰੱਖਣਾ, ਉਸ ਕਿੱਲੇ ਦੇ ਉੱਪਰ ਕਰਨਾ। ਸਭ ਤੋਂ ਪਹਿਲੀ ਗੱਲ, ਆਹ ਖੇਤ ਦੇ ਦੇਖ ਰਹੇ ਹੋ, ਕੁਝ ਬੂਟੇ ਤੁਹਾਨੂੰ ਉੱਚੇ ਨੀਵੇਂ ਦਿਖਾਈ ਦੇ ਰਹੇ ਹੈ। ਭਾਵੇਂ ਕਿ ਇੱਕ ਚੀਜ਼ 'ਤੇ ਹੋਰ ਆਊਗੀ ਫਿਰ ਗੱਲ, ਜਿਹੜੀ ਤੁਹਾਡੀ 372 kank ਹੈ, DBW 372, ਉਹਦਾ ਨਿਸਾਰਾ ਥੋੜ੍ਹਾ ਜਿਹਾ ਇਸ ਤਰੀਕੇ ਦਾ ਹੁੰਦਾ ਕਿ ਕਿਸਾਨ ਵੀਰ ਨੂੰ ਮਿਕਸਿੰਗ ਸਮਝ ਰਿਹਾ, ਮਿਕਸਿੰਗ ਨਹੀਂ, ਉਹ ਨਿਸਰਦੀ ਇਸ ਤਰ੍ਹਾਂ, ਉਹਦੀ ਗੱਲ ਨਹੀਂ ਕਰ ਰਿਹਾ ਮੈਂ, ਠੀਕ ਹੈ। ਤਾਂ ਪਹਿਲਾ ਕੰਮ ਇਹ ਕਰਨਾ ਹੈ, ਜੇ ਖੇਤ ਦੇ ਵਿੱਚ ਵੈਰਾਈਟੀ ਤੋਂ ਬਿਨਾਂ ਕਿਸੇ ਹੋਰ ਕਿਸਮ ਦੀ kank ਦਿਖਾਈ ਦੇ ਰਹੀ ਹੈ, ਜਿਹੜੀ ਕਿ ਤੁਹਾਨੂੰ ਇਸੇ ਟਾਈਮ 'ਤੇ ਦਿਖਾਈ ਦੇਵੇਗੀ, ਹੁਣ ਉਹ kank ਜਾਂ ਪਹਿਲਾਂ ਨਿਸਰ ਚੁੱਕੀ ਹੋਏਗੀ ਜਾਂ ਦੂਜੇ ਨਾਲ ਉਹਦਾ ਕੱਦ ਵੱਡਾ ਹੋਏਗਾ ਜਾਂ ਹੋਰ ਤਰੀਕੇ ਦੀ ਹੋਏਗੀ, ਤਾਂ ਉਹ kank ਅਸੀਂ ਜਿਹੜਾ ਹੈਗਾ ਹੁਣੇ ਹੀ ਕੱਢ ਕੇ ਪਾਸੇ ਕਰ ਦੇਣੀ ਹੈ। ਪਹਿਲਾ ਕੰਮ ਤਾਂ ਇਹ ਕਰਨਾ ਹੈ ਕਿ ਜੇ ਤੁਹਾਨੂੰ ਕਿਸੇ ਹੋਰ ਨਸਲ ਦੇ ਮੇਨ ਫਸਲ ਤੋਂ ਇਲਾਵਾ ਹੋਰ ਕਿਸੇ ਤਰੀਕੇ ਦੇ ਬੂਟੇ ਨਜ਼ਰ ਆ ਰਹੇ ਹੈ ਤਾਂ ਉਹਨਾਂ ਨੂੰ ਆਪਣਾ ਹੱਥ ਨਾਲ ਫੜ ਕੇ ਪਾਸੇ ਕਰ ਦਿਓ, ਠੀਕ ਹੈ। ਜਿਹੜੇ ਤੁਹਾਨੂੰ ਬਿਮਾਰ ਬੂਟੇ ਨਜ਼ਰ ਆ ਰਹੇ ਹੈ, ਉਹ ਵੀ ਇਸ ਸਮੇਂ ਖੇਤ ਦੇ ਵਿੱਚੋਂ ਆਪਾਂ ਨੂੰ ਕੱਢ ਦੇਣੇ ਚਾਹੀਦੇ ਆ, ਜਿਹੜੇ ਖੇਤ 'ਚ ਆਪਾਂ ਬੀਜ ਰੱਖਣਾ, ਠੀਕ ਹੈ। ਅਗਲੀ ਗੱਲ ਇਹ ਆਉਂਦੀ ਹੈ ਕਿ ਪੱਤਿਆਂ ਦੀ ਕਾਂਗਿਆਰੀ ਕਈ ਇਲਾਕੇ ਦੇ ਵਿੱਚ kank ਦੇ ਵਿੱਚ ਆਉਣੀ ਸ਼ੁਰੂ ਹੋ ਗਈ ਹੈ। ਜੇਕਰ ਕਿਤੇ ਕਿਸੇ ਖੇਤ ਦੇ ਵਿੱਚ ਪੱਤਿਆਂ ਦੀ ਕਾਂਗਿਆਰੀ ਹੈਗੀ ਹੈ ਤਾਂ ਉਹ ਬੂਟੇ ਜਿਹੜੇ ਹੈਗੇ ਆ ਪੱਟ ਕੇ ਅਤੇ ਆਪਾਂ ਨੂੰ ਨਸ਼ਟ ਕਰ ਦੇਣੇ ਚਾਹੀਦੇ ਹੈ, ਤਾਂ ਕਿ ਅਗਲੇ ਸੀਜ਼ਨ ਦੇ ਵਿੱਚ ਇਹ ਬਿਮਾਰੀ ਘੱਟ ਆਵੇ।
ਤੁਹਾਨੂੰ ਪਤਾ ਹੈ ਕਿ ਕਰਨਾਲ ਬੰਟ ਇੱਕ ਵੱਡੀ ਸਮੱਸਿਆ ਹੈ। ਆਮ ਖੇਤ ਦੇ ਵਿੱਚ ਕਰਨਾਲ ਬੰਟ ਵਾਸਤੇ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਜਿਹੜੇ ਖੇਤ 'ਚੋਂ ਤੁਸੀਂ ਜਿਹੜਾ ਹੈਗਾ ਬੀ ਰੱਖਣਾ ਹੈ, ਉਸ ਖੇਤ ਦੇ ਵਿੱਚ ਕਰਨਾਲ ਬੰਟ ਵਾਸਤੇ ਇੱਕ ਆਪਾਂ ਸਪਰੇਅ ਕਰਾਂਗੇ, ਜਿਹ 'ਚ ਯੂਨੀਵਰਸਿਟੀ ਪ੍ਰੋਪੀਕੋਨਾਜ਼ੋਲ ਜਿਹੜਾ ਟਿਲਟ ਵਾਲਾ ਸਾਲਟ ਹੈ ਉਹ ਰਿਕਮੈਂਡ ਕਰਦੀ ਹੈ ਅਤੇ 200 ml ਕਿੱਲੇ ਦਾ ਤੁਸੀਂ ਉਹ ਕਰ ਸਕਦੇ ਹੋ, ਠੀਕ ਹੈ। ਹੁਣ ਇਹ ਸ਼ਬਦ ਵਰਤਣ ਦਾ ਮਤਲਬ ਇਹ ਨਹੀਂ ਕਿ ਸਾਰੇ ਖੇਤਾਂ 'ਚ ਕਰ ਦੇਣਾ, ਕੇਵਲ ਉਸ ਖੇਤ ਦੇ ਵਿੱਚ ਜਿਹੜੇ ਖੇਤ ਦੇ ਵਿੱਚ ਬੀ ਰੱਖਣਾ ਹੈ। ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ ਜੋ ਕਿ ਕਰਨਾਲ ਬੰਟ ਤੋਂ ਬਚਾਉਣ ਵਾਸਤੇ ਜਿਹੜਾ ਆਪਾਂ ਸਪਰੇਅ ਕਰਨਾ ਹੈ ਉਹ ਨਿਸਾਰੇ ਸਮੇਂ ਹੀ ਕਰਨਾ ਹੈ। ਜਦੋਂ ਕਣਕ ਸਾਰੀ ਨਿਸਰ ਗਈ ਹੈ ਉਸ ਤੋਂ ਬਾਅਦ ਦੇ ਵਿੱਚ ਕਰਨਾਲ ਬੰਟ ਵਾਲਾ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਮੈਂ ਫੇਰ ਗੱਲ ਦੁਹਰਾਉਣਾ ਹੈ, ਆਮ ਖੇਤ ਦੇ ਵਿੱਚ ਕਰਨਾਲ ਬੰਟ ਵਾਲੀ ਸਪਰੇਅ ਕਰਨ ਦੀ ਜ਼ਰੂਰਤ ਨਹੀਂ, ਜਿਹੜੇ ਖੇਤ 'ਚ ਬੀ ਰੱਖਣਾ ਉਸ ਖੇਤ ਦੇ ਵਿੱਚ ਹੀ ਆਪਾਂ ਸਪਰੇਅ ਕਰਨਾ ਹੈ। ਅਗਲੀ ਗੱਲ, ਪੀਲੀ ਕੁੰਗੀ। ਜਿਹੜੀ ਪੀਲੀ ਕੁੰਗੀ ਹੈ ਜਾਂ ਹਲਦੀ ਰੋਗ ਹੈ, ਇਹਦਾ ਬੀਜ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਬਿਮਾਰੀ ਬੀਜ ਰਾਹੀਂ ਨਹੀਂ ਫੈਲਦੀ। ਜੇ ਤੁਹਾਡੇ ਖੇਤ 'ਚ ਰੱਬ ਨਾ ਕਰੇ ਕੱਲ੍ਹ ਨੂੰ ਪੀਲੀ ਕੁੰਗੀ ਹਲਦੀ ਰੋਗ ਆ ਗਿਆ, ਤਾਂ ਤੁਸੀਂ ਉਸ ਖੇਤ ਦੇ ਵਿੱਚੋਂ ਬੇਝਿਜਕ ਬੀਜ ਰੱਖ ਸਕਦੇ ਹੋ, ਕਿਉਂਕਿ ਇਹ ਬਿਮਾਰੀ ਬੀਜ ਰਾਹੀਂ ਨਹੀਂ ਫੈਲੇਗੀ। ਇਹ ਤਾਂ ਜਿਹੜੀ ਹੈਗੀ ਹਵਾ ਰਾਹੀਂ ਬਾਹਰ ਹੋਣੀ, ਇਸੇ ਕਰਕੇ ਉਹਦਾ ਸਪਰੇਅ ਰੋਕਦੇ ਪਏ ਨਾ ਆਪਾਂ ਕਿ ਭਾਈ ਉਹਦਾ ਸਪਰੇਅ ਉਦੋਂ ਕਰਾਂਗੇ ਜਦੋਂ ਬਿਮਾਰੀ ਆਊਗੀ। ਅਗਲੀ ਗੱਲ, ਜਿਹੜੇ ਖੇਤ ਦੇ ਵਿੱਚੋਂ ਤੁਸੀਂ ਬੀਜ ਰੱਖਣਾ ਹੈ, ਕੋਸ਼ਿਸ਼ ਕਰੋ ਕਿ ਉਸ ਖੇਤ ਦੇ ਵਿੱਚ ਇੱਕ ਸਪਰੇਅ ਜਿਹੜੀ ਹੈਗੀ ਹੈ 05234 ਜਾਂ 13045 ਵਗੈਰਾ ਦੀ ਕੋਈ ਹੋ ਜਾਵੇ, ਜਿਹਦੇ ਨਾਲ ਕਿਹੜਾ ਹੈਗਾ ਦਾਣੇ ਦੀ ਕੁਆਲਿਟੀ ਅਤੇ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵਧੀਆ ਹੋ ਜਾਣ। ਸਮਝ ਗਏ? ਤਾਂ ਇਹਦੇ ਨਾਲ ਨਾਲ ਜੇ ਤੁਹਾਨੂੰ ਕਿਤੇ ਕਾਲੀ ਕਾਂਗਿਆਰੀ, ਛਿੱਟਿਆਂ ਦੀ ਕਾਂਗਿਆਰੀ ਦਿਖਾਈ ਦਿੰਦੀ ਹੈ, ਜਿਵੇਂ ਤੁਸੀਂ ਫੋਟੋ ਇੱਥੇ ਦੇਖ ਰਹੇ ਹੋ, ਤਾਂ ਜਿਹੜੇ ਖੇਤ ਦੇ ਵਿੱਚ ਆਪਾਂ ਬੀਜ ਰੱਖਣਾ ਹੈਗਾ ਉਸ ਖੇਤ ਦੇ ਵਿੱਚ ਜਿਸ ਬੂਟੇ ਨੂੰ ਕਾਂਗਿਆਰੀ ਹੈਗੀ ਹੈ ਉਹਦੇ ਉੱਤੇ ਇੱਕ ਲਿਫਾਫਾ ਚੜ੍ਹਾ ਕੇ ਕਾਂਗਿਆਰੀ ਦੇ ਉੱਤੇ ਅਤੇ ਉਹ ਬੂਟਾ ਪੱਟ ਕੇ ਪਾਸੇ ਨੱਪ ਦਿਓ। ਕਹਿਣ ਦਾ ਮਤਲਬ ਇਹ ਕਿ ਜਿਹੜੇ ਖੇਤ ਦੇ ਵਿੱਚ ਤੁਸੀਂ ਬੀਜ ਰੱਖਣਾ ਹੈਗਾ, ਪਹਿਲਾ ਕੰਮ ਕਰਨਾ ਹੈ ਕਿਹੜੇ ਉੱਚੇ ਨੀਵੇਂ ਬੂਟੇ ਆ ਉਹ ਕੱਢ ਦੇਣੇ, ਫਿਰ ਕੋਈ ਵੀ ਬਿਮਾਰੀ ਵਾਲਾ ਬੂਟਾ ਹੈਗਾ ਉਹ ਕੱਢ ਦੇਣਾ। ਉਸ ਤੋਂ ਬਾਅਦ ਦੇ ਵਿੱਚ ਇੱਕ ਆਪਾਂ ਪ੍ਰੋਪੀਕੋਨਾਜ਼ੋਲ ਦਾ ਸਪਰੇਅ ਕਰ ਦੇਣਾ ਜਦੋਂ ਕੋਈ ਕੋਈ ਮੁੰਜਰ ਨਿਕਲ ਰਹੀ ਹੈ ਜਾਂ ਜਦੋਂ ਕਣਕ ਨਿਸਰ ਰਹੀ ਹੈ, ਠੀਕ ਹੈ, ਜੋ ਛਿੱਟਾ ਨਿਕਲ ਰਿਹਾ, ਮੁੰਜਰ ਦੀ ਛਿੱਟਾ ਨਿਕਲ ਰਿਹਾ। ਅਤੇ ਜੇ ਤੁਹਾਨੂੰ ਕਾਂਗਿਆਰੀ ਵਾਲਾ ਬੂਟਾ ਮਿਲਦਾ ਤਾਂ ਉਹ 'ਤੇ ਲਿਫਾਫਾ ਚੜ੍ਹਾ ਕੇ ਅਤੇ ਉਹ ਕਾਂਗਿਆਰੀ ਵਾਲਾ ਪੱਟ ਕੇ ਪਾਸੇ ਨੱਪ ਦੇਣਾ ਹੈ। ਹੁਣ ਧਿਆਨ ਇਹ ਰੱਖਣਾ ਹੈ ਕਿ ਇਸ ਖੇਤ ਦੀ ਜਦੋਂ ਵਾਢੀ ਕਰਨੀ ਹੈ, ਜਾਂ ਤਾਂ ਸਾਈਡ ਸਾਈਡ ਤੋਂ ਕੰਬਾਈਨ ਨਾਲ ਵਢਾ ਕੇ ਤੇ ਉਹਨੂੰ ਇੱਕ ਵਾਰੀ ਟੈਂਕੀ ਖਾਲੀ ਕਰ ਦਿਓ, ਜਾਂ ਫਿਰ ਜਿਹੜਾ ਹੈਗਾ ਟੈਂਕੀ ਨੂੰ ਚੰਗੀ ਤਰ੍ਹਾਂ ਸਾਫ਼, ਪੂਰੀ ਟੈਂਕੀ ਸਾਫ਼ ਨਹੀਂ ਹੁੰਦੀ ਹੁੰਦੀ, ਇੱਕ ਵਾਰੀ ਮਾੜਾ ਜਿਹਾ ਟੈਂਕੀ ਸਾਫ਼ ਕਰਕੇ ਫਿਰ ਇੱਕ ਗੇੜਾ ਪਾਸੇ ਲਵਾ ਦਿਓ ਅਤੇ ਇਸ ਕਣਕ ਨੂੰ ਤੁਸੀਂ ਰੱਖੋ। ਜਿਹੜੇ ਖੇਤ 'ਚੋਂ ਬੀਜ ਬਣਾਉਣਾ ਹੈ, ਉਸ ਖੇਤ ਦੇ ਵਿੱਚ ਕਣਕ ਪੂਰੀ ਤਰ੍ਹਾਂ ਪੱਕੀ ਹੋਈ ਬੀਜਿਓ ਜੋ, ਨਹੀਂ ਤਾਂ ਇਸ ਸਾਲ ਵਾਂਗੂ ਹੋਊਗੀ। ਪਿਛਲੇ ਸਾਲ ਕੱਚੀਆਂ ਕਣਕਾਂ ਕਈ ਕਿਸਾਨਾਂ ਨੇ ਵੱਢ ਲਈਆਂ, ਮੁੜ ਕੇ ਉੱਗੀਆਂ ਹੀ ਨਹੀਂ। ਇਹ ਬਹੁਤ ਕਿਸਾਨਾਂ ਨਾਲ ਇਸ ਤਰ੍ਹਾਂ ਦਿੱਕਤ ਹੋਈ ਹੈ। ਜਿਸ ਖੇਤ 'ਚੋਂ ਬੀਜ ਬਣਾਉਣਾ, ਹੁਣੇ ਧਿਆਨ ਰੱਖ ਲਓ, ਉਹ ਖੇਤ ਆਦਾ ਸਿਲੈਕਟ ਕਰ ਲਓ ਅਤੇ ਉਹ ਖੇਤ ਪੂਰਾ ਪੱਕਣ 'ਤੇ ਹੀ ਵੱਢਣਾ, ਕੱਚਾ ਖੇਤ ਨਹੀਂ ਵੱਢਣਾ। ਖੇਤ ਸਿੱਲਾ ਨਹੀਂ ਹੋਣਾ ਚਾਹੀਦਾ। ਜੇ ਖੇਤ ਸਿੱਲਾ ਹੋਏਗਾ ਤਾਂ ਉਹਦੇ ਵਿੱਚੋਂ, ਖੇਤ ਦੇ ਵਿੱਚੋਂ ਅੱਗੇ ਦਾਣਾ ਜਿਹੜਾ ਹੈਗਾ ਉਹ ਸਹੀ ਨਹੀਂ ਬਣੇਗਾ ਅਤੇ ਦਾਣਾ ਚੰਗੇ ਤਰੀਕੇ ਨਾਲ ਉੱਗੇਗਾ ਨਹੀਂ। ਜੇਕਰ ਤੁਸੀਂ ਜਿਹੜਾ ਹੈਗਾ ਕੋਈ ਧੁੰਦ ਵਾਲੇ ਦਿਨ, ਧੁੰਦ ਤਾਂ ਉਦੋਂ ਹੁੰਦੀ ਨਹੀਂ, ਬੱਦਲਵਾਈ ਵਾਲੇ ਦਿਨ ਜਾਂ ਕਿ ਵਰਖਾ ਪੈ ਰਹੀ ਹੈ, ਉਸ ਸਮੇਂ ਉਹਨੂੰ ਵੱਢ ਲੈਂਦੇ ਹੋ, ਤਾਂ ਵੀ ਉਹਦੇ ਨਾਲ ਜਿਹੜਾ ਹੈਗਾ ਬੀਜ ਖਰਾਬ ਹੋ ਜਾਂਦਾ, ਬੀਜ ਦੀ ਗੁਣਵੱਤਾ ਦੇ ਉੱਤੇ ਮਾੜਾ ਅਸਰ ਪੈਂਦਾ, ਠੀਕ ਹੈ। ਅਤੇ ਜਿਹੜਾ ਬੀਜ ਹੈਗਾ ਉਹਨੂੰ ਧਿਆਨ ਦੇ ਨਾਲ ਫਿਰ ਜਦੋਂ ਆਪਾਂ ਵੱਢ ਲਈ ਕਣਕ, ਵੱਢਣ ਤੋਂ ਬਾਅਦ 'ਚ ਦੋ ਧੁੱਪਾਂ ਲਵਾ ਕੇ ਦਿਨੇ ਸੁਕਾਉਣਾ ਹੈ। ਸੁਕਾਉਣ ਤੋਂ ਬਾਅਦ ਦੇ ਵਿੱਚ ਫਿਰ ਉਹਨੂੰ ਇੱਕ ਰਾਤ ਛਾਵੇਂ ਰੱਖੋ। ਛਾਵੇਂ ਰੱਖਣ ਤੋਂ ਬਾਅਦ 'ਚ ਫਿਰ ਅਗਲੇ ਦਿਨ ਸਵੇਰੇ ਡਰੰਮ 'ਚ ਪਾਉਣਾ। ਇਹ ਨਹੀਂ ਹੈਗਾ ਕਿ ਸਾਰਾ ਦਿਨ ਇਹ ਉਹ ਪਿਆ ਰਿਹਾ ਧੁੱਪੇ ਅਤੇ ਮੁੜ ਕੇ ਚੱਕ ਕੇ ਆਥਣੇ ਡਰੰਮ 'ਚ ਪਾਤਾ ਅਤੇ ਉਹ ਬੀਜ ਨਹੀਂ ਉੱਗਦਾ ਅਗਲੇ ਸਾਲ, ਉਹ ਸਿੱਕਾ ਖਾ ਜਾਊਗਾ। ਤਾਂ ਇਸ ਚੀਜ਼ ਦਾ ਧਿਆਨ ਵੀ ਤੁਸੀਂ ਰੱਖਣਾ ਹੈ। ਤਾਂ ਮੇਰੀ ਬੇਨਤੀ ਹੈ ਕਿ ਆਹ ਜਿਹੜੇ ਦੋ ਚਾਰ ਕੰਮ ਤੁਹਾਨੂੰ ਕਹੇ ਆ, ਇਹ ਧਿਆਨ ਦੇ ਨਾਲ ਹੁਣੇ ਕਰ ਲਓ, ਤਾਂ ਕਿ ਅਗਲੇ ਸਾਲ ਵਾਸਤੇ ਤੁਹਾਡੀ ਜਿਹੜੀ ਕਣਕ ਦਾ ਝਾੜ ਹੈ ਉਹ ਬਹੁਤ ਸੋਹਣਾ ਆਵੇ, ਤੁਹਾਡਾ ਬੀਜ ਘਰ ਦਾ ਹੋਵੇ, ਬੀਜ ਦੇ ਵਿੱਚ ਰਲਾ ਨਾ ਹੋਵੇ, ਐਗਤੀਆਂ ਵਾਲਾ ਕੰਮ ਨਾ ਹੋਵੇ ਕਿ ਮੁੜ ਕੇ ਬਹਿ ਬਹਿ ਕੇ ਦੇਖੀਏ ਕਿ ਇਹ ਤਾਂ ਫੁੱਟਿਆ ਨਹੀਂ ਹੈਗਾ, ਇਹ ਤਾਂ ਬੀਜ ਸਿੱਕਾ ਖਾ ਗਿਆ, ਇਹ ਤਾਂ ਪਤਾ ਨਹੀਂ ਕੀ ਹੋ ਗਿਆ। ਐਤਕੀਂ ਬਹੁਤ ਲੋਕਾਂ ਨਾਲ ਐਂ ਹੋਇਆ। ਕਾਰਨ ਕੀ ਸੀ? ਪਿਛਲੇ ਸਾਲ ਜਿਹੜਾ ਠੰਡ ਪੈ ਗਈ ਸੀਗੀ, ਖੇਤ ਚੱਜ ਦੇ ਨਾਲ ਪੱਕੇ ਨਹੀਂ ਸੀਗੇ, ਉਸ ਹਿਸਾਬ ਨਾਲ ਵੱਢ ਲਏ ਕੱਚੇ ਖੇਤ, ਅਤੇ ਕੱਚੇ ਵੱਢੇ ਹੋਏ ਖੇਤ ਜਿਹੜੇ ਸੀਗੇ ਉਹ ਨੁਕਸਾਨ ਕਰ ਗਏ। ਮੇਰੇ ਖਿਆਲ 'ਚ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।